ਸਵਾਗਤ ਹੈ ਜੀ ਦੋਸਤੋ ਤੁਹਾਡਾ Davinder Dairy Farm ਤੇ। ਝੋਟੀ ਦਿਖਾਉਂਦੇ ਆ ਤੁਹਾਨੂੰ ਦੋ ਦੰਦ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਆ, ਬਿਊਟੀ ਦੇ ਵਿੱਚੋਂ, ਬਿਊਟੀ ਦੇ ਵਿੱਚ ਮੁਕਾਬਲਾ ਸੀਗਾ। ਤੇ ਬਾਕੀ ਬਾਈ ਤੋਂ ਲੈ ਕੇ ਡਿਟੇਲ ਦੱਸਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਹੜੇ ਪਿੰਡ ਤੋਂ ਆਏ ਹੋ?
ਚੱਠਾ ਨਲਹੇੜੇ ਤੋਂ ਆਏ ਜੀ।
ਚੱਠਾ ਤੋਂ?
ਚੱਠੇ ਨਲਹੇੜਾ ਜੀ।
ਇਹ ਕਿਹੜਾ ਜ਼ਿਲ੍ਹਾ ਪੈਂਦਾ?
ਸੰਗਰੂਰ ਜੀ।
ਸੰਗਰੂਰ ਜ਼ਿਲ੍ਹਾ। ਅੱਛਾ ਜੀ, ਤੇ ਜਿਹੜੀ ਝੋਟੀ ਆ ਆਪਣੀ ਦੋ ਦੰਦ ਚੋਂ ਆਈ ਹੈ ਜੀ?
ਹਾਂ ਜੀ।
ਪਹਿਲੇ ਨੰਬਰ ਤੇ ਆ ਗਈ?
ਹਾਂ ਜੀ।
ਬਹੁਤ ਬਹੁਤ ਮੁਬਾਰਕਾਂ ਬਾਈ।
ਤੁਹਾਨੂੰ ਵੀ।
ਤੇ ਇਹ ਕਿਹੜੇ ਬੁੱਲ ਦੀ ਹੈ ਜੀ?
ਇਹ ਸਰਕਾਰੀ ਸੀਮਨ ਹੈ ਜੀ, ਹਰਿਆਣੇ ਚੋਂ ਲੈ ਕੇ ਆਏ ਸੀ ਆਪਾਂ।
ਐਤਕੀਂ ਵਾਰ ਖਰੀਦੀ ਆ?
ਹਾਂ, ਪਹਿਲੀ ਵਾਰ।
ਪਹਿਲੀ ਵਾਰ ਖਰੀਦੀ ਆ।
1 ਅਗਸਤ ਨੂੰ ਸੂਈ ਹੋਈ ਹੈ ਇਹ, 24 ਅਗਸਤ ਨੂੰ ਮੈਂ ਲੈ ਕੇ ਆਇਆ।
ਇਹ 24 ਅਗਸਤ ਨੂੰ ਲਿਆਂਦੀ ਹੈ ਤੁਸੀਂ, 1 ਅਗਸਤ ਦੀ ਸੂਈ ਵੀ ਆ।
ਹਾਂ ਜੀ।
ਦੁੱਧ ਕਿੰਨਾ ਜੀ?
ਹੁਣ 14 ਕਿਲੋ ਦੁੱਧ ਹੈ ਜੀ।
ਦੁੱਧ 14 ਕਿਲੋ ਆ।
ਹਾਂ ਜੀ।
ਤੇ ਇਹ ਬਿਊਟੀ ਚ ਆ ਗਈ?
ਹਾਂ ਜੀ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ 9653388000।
96533 82000।
82000।
ਬਹੁਤ ਸੋਹਣੀ ਝੋਟੀ ਆ ਜੀ, ਤੁਹਾਨੂੰ ਦਿਖਾ ਦਿੰਦੇ ਆ।
ਲੈ ਬੋਤਲ।
ਝੋਟੀ ਨੇ ਪਹਿਲਾ ਨੰਬਰ ਚੱਕਿਆ ਜੀ। ਬਾਕੀ ਤੁਸੀਂ ਤੁਰਦੀ ਫਿਰ ਦਾ ਦੇਖੋ ਹਵਾਨਾ। ਤੇ
ਨੀਲੀ ਰਾਵੀ ਦੀਆਂ ਦੁੱਧ ਦਿੰਦੀਆਂ।
ਦੁੱਧ ਪੁੱਛਦੇ ਆ ਬਾਈ ਤੋਂ ਆਪਾਂ ਨੂੰ ਕਿੰਨਾ ਦੁੱਧ ਦਿੰਦੀ ਆ।
ਵਾਲੀਆਂ ਮੱਝਾਂ।
ਹਾਂਜੀ ਬਾਈ, ਦੁੱਧ ਕਿੰਨਾ ਦਿੰਦੀ ਹੈ ਜੀ ਇਹ?
ਹੁਣ 14-15 ਕਿਲੋ ਦੁੱਧ ਹੈ ਜੀ।
14-15 ਕਿਲੋ ਦੁੱਧ ਤੇ ਚੱਲੀ ਆ ਇਹ।
ਹਾਂ ਜੀ।
ਬਹੁਤ ਵੱਡੀ ਗੱਲ ਆ ਜੀ, ਦੋ ਦੰਦ ਝੋਟੀ ਆ, 14 ਕਿਲੋ ਦੁੱਧ ਦਿੱਤਾ ਇਹਨੇ।
ਨੀਲੀ ਰਾਵੀ ਆਏ ਨੇ।
ਹਾਂਜੀ, ਜਿਹੜੀ ਆਹ ਝੋਟੀ ਆਈ ਆ, ਪੁੱਛਦੇ ਆ ਬਾਈ ਤੋਂ ਕਿਹੜੀ ਪੋਜੀਸ਼ਨ 'ਚ ਆਈ ਆ। ਇਹ ਵੀ ਦੋ ਦੰਦ ਝੋਟੀ ਆ, ਮੁਕਾਬਲਾ ਇਹਨੇ ਜਿੱਤ ਲਿਆ। ਤੇ ਬਾਕੀ ਸਾਰੀ ਬਾਈ ਤੋਂ ਗੱਲ ਕਰਕੇ ਦੱਸਦੇ ਆ ਤੁਹਾਨੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਝੋਟੀ ਜਿਹੜੀ ਆਪਣੀ ਕਿੰਨਵੇਂ ਨੰਬਰ ਤੇ ਆਈ ਜੀ?
ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਆਈ ਹੈ ਜੀ। ਪਿੰਡ ਕਿਹੜਾ ਆ ਗਿਆ ਆਪਣਾ?
ਸਤੌਜ ਜੀ।
ਸਤੌਜ। ਤੇ ਦੁੱਧ ਕਿੰਨਾ ਜੀ?
12 ਲੀਟਰ।
ਹਾਂਜੀ?
12 ਲੀਟਰ।
12 ਲੀਟਰ ਜੀ।
ਹਾਂ ਜੀ।
ਅੱਛਾ ਜੀ, ਤੇ ਦੋ ਦੰਦ ਇਸ ਟਾਈਮ?
ਹਾਂ ਜੀ।
ਤੇ ਦੁੱਧ 12 ਲੀਟਰ ਹੋ ਗਿਆ। ਤੇ ਬੁੱਲ ਕਿਹੜੇ ਦੀ ਆ ਇਹ?
ਮੋਦੀ ਦੀ ਹੈ ਜੀ।
ਵੱਡੀਆਂ ਮੱਝਾਂ ਨੀਲੀ ਰਾਵੀ ਦੀਆਂ ਲੈ ਕੇ
ਹਾਂਜੀ, ਆਹ ਝੋਟੀ ਆ ਤੇ ਆਪਾਂ ਪੁੱਛਦੇ ਆ ਬਾਈ ਤੋਂ, ਸਾਰੀ ਲੈਣੇ ਡਿਟੇਲ। ਤੇ ਹਾਂਜੀ ਬਾਈ, ਪਿੰਡ ਕਿਹੜਾ ਆ ਗਿਆ ਜੀ ਆਪਣਾ?
ਸਤੌਜ ਬਈ, ਸਤੌਜ।
ਸਤੌਜ ਪਿੰਡ ਆ ਗਿਆ, ਜ਼ਿਲ੍ਹਾ ਸੰਗਰੂਰ।
ਸੰਗਰੂਰ।
ਤੇ ਇਹ ਜਿਹੜੇ ਝੋਟੀ ਦੋ ਦੰਦ ਚ ਇਹ ਜਿੱਤੀ ਹੈ ਜੀ?
ਹਾਂ ਜੀ, ਹਾਂ।
ਕਿੰਨਵੇਂ ਨੰਬਰ ਤੇ ਆ ਗਈ?
ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਜੀ।
ਹਾਂ ਜੀ।
ਦੁੱਧ ਕਿੰਨਾ ਕੁ ਜੀ ਇਹਦੇ ਥੱਲੇ?
12 ਲੀਟਰ ਹੈ ਜੀ।
12 ਲੀਟਰ। ਕਿਹੜੇ ਬੁੱਲ ਦੀ ਆ ਗਈ?
ਮੋਦੀ ਦੇ।
ਮੋਦੀ ਦੀ। ਤੇ ਆਹ ਦੇਖੋ ਜੀ, ਝੋਟੀ ਬਹੁਤ ਸ਼ੌਕੀਨ ਹੈ ਤੇ ਇਸ ਟਾਈਮ ਇਹ ਜਿੱਤ ਚੁੱਕੀ ਆ ਬਿਊਟੀ ਮੁਕਾਬਲੇ 'ਚ।
ਦੇਂਗੇ ਮੌਕਾ ਇੱਕ ਮਿੰਟ ਬਾਈ। ਕੀ ਪੁੱਛਣਾ ਹੋਰ?
ਬਸ ਬਸ।
ਲੈ ਮਿੱਤਰੋ,
ਬਹੁਤ ਸੋਹਣੀ ਝੋਟੀ ਹੈ ਜੀ।
ਝੋਟੀ।
ਦੋ ਦੰਦ ਦੇ ਵਿੱਚ।
ਨੀਲੀ ਰਾਵੀ ਵਾਲੇ ਭਰਾ ਜਾਂ ਉਹ ਫੁੱਲ
ਆਹ ਝੋਟੀ ਦਿਖਾਉਂਦੇ ਆ ਜੀ।
ਨੀਲੀ ਰਾਵੀ ਵਾਲੇ
ਇਹ ਝੋਟੀ ਨੇ ਦੂਜਾ ਨੰਬਰ ਚੱਕਿਆ ਤੇ ਝੋਟੀ ਦਾ ਕੋਈ ਲੇਖਾ ਨਹੀਂ ਹੈਗਾ, ਬਹੁਤ ਸੋਹਣੀ ਝੋਟੀ ਆ ਤੇ ਅਡਰ ਕੁਆਲਿਟੀ ਪੂਰੀ ਘੈਂਟ ਆ ਜੀ।
ਨੀਲੀ ਰਾਵੀ ਦੀਆਂ
ਬਹੁਤ ਸੋਹਣਾ ਅਡਰ ਕੁਆਲਿਟੀ ਜਿਹੜੀ।
ਦਿੰਦੀਆਂ।
ਬਿਊਟੀ ਮੁਕਾਬਲੇ ਦੇ
ਦੋਂਦੀਆਂ ਦੇ ਵਿੱਚੋਂ, ਦੋ ਦੰਦ ਦੇ ਵਿੱਚੋਂ ਇਹਨੇ ਜਿੱਤ ਪ੍ਰਾਪਤ ਕਰੀ ਹੈ।
ਇਹ ਸੈਕਿੰਡ ਕਾਲ ਹੈ ਨੀਲੀ ਰਾਵੀ ਦੀਆਂ ਮੱਝਾਂ ਦੁੱਧ ਚੁਆਈ ਵਾਲੀਆਂ ਵਾਸਤੇ ਦੀਆਂ ਦੁੱਧ ਦਿੰਦੀਆਂ।
ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜਾ ਪਿੰਡ ਆ ਗਿਆ ਜੀ?
ਕੋਰ ਵਾਲਾ ਪਿੰਡ ਹੈ ਜੀ।
ਕੋਰ ਵਾਲਾ, ਜ਼ਿਲ੍ਹਾ?
ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਤੇ ਜਿਹੜੀ ਇਹ ਝੋਟੀ ਆ, ਇਹ ਕਿਹੜੇ ਬੁੱਲ ਦੀ ਆ?
ਇਹ ਮਹਾਬਲੀ ਦੀ ਹੈ ਜੀ।
ਕਿਹੜੇ ਦੀ?
ਮਹਾਬਲੀ ਦੀ ਜੀ।
ਮਹਾਬਲੀ ਦੀ। ਤੇ ਦੋ ਦੰਦ ਸੂਈ ਹੈ ਜੀ ਇਹ?
ਹਾਂਜੀ।
ਤੇ ਦੋ ਦੰਦ ਚ ਅੱਜ ਮੁਕਾਬਲਾ ਜਿੱਤਿਆ ਨੇ।
ਹਾਂਜੀ।
ਕਿੰਨਵੇਂ ਸਥਾਨ ਤੇ ਆ ਗਈ?
ਦੂਜੇ ਤੇ ਆਈ ਹੈ ਜੀ।
ਦੂਜੇ ਸਥਾਨ ਤੇ ਆ ਗਈ। ਦੁੱਧ ਕਿੰਨਾ ਕੁ ਜੀ?
ਇਹ ਤਾਂ ਜੀ 13.5 ਕਿਲੋ ਦੁੱਧ ਹੋਊਗਾ ਜੀ।
13.5 ਕਿਲੋ।
ਦਿਨ ਸੂਈ ਨੂੰ ਵੀ ਅੱਜ 15 ਕੁ ਦਿਨ ਹੀ ਹੋਏ ਹੋਣਗੇ ਸੂਈ, 14-15 ਦਿਨ ਹੋਏ।
15 ਕੁ ਦਿਨਾਂ ਦੇ ਵਿੱਚ 13.5 ਕਿਲੋ ਦੁੱਧ ਕਰਿਆ ਜੀ।
ਹਾਂਜੀ।
ਬਹੁਤ ਸੋਹਣੀ ਝੋਟੀ ਹੈ ਜੀ, ਬਹੁਤ ਬਹੁਤ ਮੁਬਾਰਕਾਂ ਬਾਈ ਨੂੰ। ਤੇ
ਅੱਜ ਅਡਲਟ ਮੁਕਾਬਲਾ, ਜਿਨ੍ਹਾਂ ਨੇ ਮੁਕਾਬਲਾ ਲੜਨਾ।